ਹਾਏ ਓ ਰੱਬਾ ਮੇਰੇ ਆ, ਬਿੱਲੀ ਨੇ ਚੂਹਾ ਘੇਰਿਆ। ਕੱਟੀ ਲੈ ਜਾਓ ਜਮਾ ਫ੍ਰੀ 'ਚ, ਜਮਾ ਫ੍ਰੀ 'ਚ ਕੱਟੀ ਇਹ। ਹੁਣ ਮੈਂ ਤੁਹਾਨੂੰ ਦੱਸਦਾ, ਭਾਵੇਂ ਸ਼ਹਿਰ ਦਾ ਰਹਿਣ ਵਾਲਾ ਤੇ ਭਾਵੇਂ ਕੋਈ ਪਿੰਡ ਦਾ ਰਹਿਣ ਵਾਲਾ, ਹਰੇਕ ਬੰਦਾ ਲੈ ਸਕਦਾ ਕੱਟੀ ਨੂੰ ਜਮਾ ਹੀ ਫ੍ਰੀ 'ਚ, ਇੱਕ ਪੰਜੀ ਵੀ ਨਹੀਂ ਦੇਣੀ ਤੁਸੀਂ। ਤੇ ਕੰਮ ਕੀ ਕਰਨਾ? ਕੰਮ ਸਾਰਾ ਸੁਣ ਲਓ ਮੇਰਾ ਧਿਆਨ ਨਾਲ। ਜੇ ਕੋਈ ਸ਼ਹਿਰ 'ਚ ਰਹਿਣ ਵਾਲਾ ਤੇ ਉਹਦੇ ਘਰੇ ਪਸ਼ੂ ਨਹੀਂ ਰੱਖੇ ਤਾਂ ਉਹਨੂੰ ਪੈਸੇ ਦੇ ਦਿਆਂਗੇ ਉਹਨੇ ਆਪਾਂ ਨਗਦ ਰਾਸ਼ੀ, ਜਿਹਨੂੰ ਨਿਕਲ ਆਈ ਆ ਕੱਟੀ। ਤੇ ਇਹ ਕੱਟੀ ਦੀ ਪੂਰੀ ਡਿਟੇਲ ਵੀ ਦੇਊਂਗਾ ਵੀਡੀਓ ਦੇ ਵਿੱਚ, ਕੀ ਹੈਗੀ ਹੈ, ਕਿੱਥੋਂ ਆਈ ਹੈ, ਕਿਵੇਂ ਆ, ਸਾਰਾ ਕੁਝ A to Z Puri detail ਇਹਦੀ ਕੱਟੀ ਦੀ। ਤੇ ਤੁਸੀਂ ਕਰਨਾ ਕੀ ਆ, ਜਿਹੜੀ ਵੀਡੀਓ ਵੇਖ ਰਹੇ ਆ ਇਹਦੇ ਥੱਲੇ ਕਰਨੇ ਕਮੈਂਟ, ਚੈਨਲ ਨੂੰ ਕਰਨਾ ਸਬਸਕ੍ਰਾਈਬ, ਸਬਸਕ੍ਰਾਈਬ ਕਰਕੇ ਆਲ ਵਾਲੇ ਬਟਨ ਤੇ ਕਲਿੱਕ ਕਰਕੇ ਤੇ ਫਿਰ ਇਹਨੂੰ ਕੀ ਕਰੋਗੇ, ਕਮੈਂਟ ਛੱਡਣੇ ਆ। ਤੇ ਇਹ ਨਹੀਂ ਵੀ ਇੱਕ ਬੰਦਾ ਇੱਕ ਵਾਰੀ ਕਮੈਂਟ ਕਰ ਸਕਦਾ, ਭਾਵੇਂ ਦੀ ਹਜ਼ਾਰ ਕਮੈਂਟ ਕਰਦੇ ਇੱਕੋ ਬੰਦਾ ਹੀ। ਜੇ ਤੁਹਾਡੇ ਘਰ ਦੇ ਵਿੱਚ ਪੰਜ ਫੋਨ ਹੈਗੇ ਨਾ, ਪੰਜ ਹੈਗੇ ਆ, ਤੇ ਭਾਵੇਂ ਦੀ ਪੰਜਾਂ ਤੇ ਚੱਕ ਦਿਓ ਕੰਮ, ਸੱਤਾਂ ਤੇ ਚੱਕ ਦਿਓ, ਤਿੰਨਾਂ ਤੇ ਚੱਕ ਦਿਓ, ਜਿੰਨਿਆਂ ਤੇ ਮਰਜ਼ੀ ਤੇ ਕਰੀ ਜਾਓ। ਤੇ ਆਹ ਕੱਟੀ ਦੇ ਥੱਲੇ ਕਮੈਂਟ ਕਰੀ ਜਾਣੇ ਬਸ ਕੁਛ ਮਰਜ਼ੀ ਲਿਖ ਕੇ। ਤੇ ਜਿਹੜੇ ਬੰਦੇ ਦਾ ਜਿਹੜੇ ਬੰਦੇ ਦਾ ਲੱਖਵਾਂ ਕਮੈਂਟ ਹੋਇਆ ਤੇ ਉਹਦੀ ਆਹ ਕੱਟੀ ਆ, ਆਹ ਜਿਹੜੀ ਖੜੀ ਆ ਆਹ। ਤੇ ਇਹਦੀ ਮੈਂ ਹੁਣ ਤੁਹਾਨੂੰ ਫੁੱਲ ਡਿਟੇਲ ਦੱਸਦਾ। ਆਹ ਮੱਝ ਨੂੰ ਉਠਾਉਣ ਦੇ ਕਰਾਂ ਮੈਨੂੰ ਇੱਕ ਮਿੰਟ ਖੜ੍ਹ ਜਾਓ। ਆਹ ਮੱਝ ਨੂੰ ਉੱਠ ਕਰਮਾਂ ਵਾਲੀਏ, ਤੇਰੀ ਕੱਟੀ ਚੱਲੀ, ਤੇਰੀ ਕੱਟੀ ਚੱਲੀ, ਪਤਾ ਨਹੀਂ ਕਿਹਦੀ ਕਿਸਮਤ ਦੇ ਵਿੱਚ ਭਾਗਾਂ ਦੇ ਵਿੱਚ ਲਿਖੀ ਵੀ ਆ। ਤੇ ਆਹ ਮਾੜੀ ਜਿਹੀ ਵੀਡੀਓ ਮਾਰ ਕੇ ਬਣਾ ਕੇ ਦਿਖਾ ਇਹਨੂੰ। ਆਹ ਮੱਝ ਆ, ਇਹਦੀ ਮਾਂ, ਇਹਦੀ ਕੱਟੀ ਦੀ ਪੌਣੇ ਦੋ ਲੱਖ ਦੀ ਖਰੀਦੀ ਸੀ, ਪੌਣੇ ਦੋ ਲੱਖ ਦੀ। ਅਠਾਰਾਂ ਲੀਟਰ ਦੁੱਧ ਦੀ ਮਾਲਕਣ, ਤੀਜੇ ਸੂਏ ਲਈ ਗੱਭਣ, ਚੌਦਾਂ ਫਰਵਰੀ ਨੂੰ ਦਿਨ ਪੂਰੇ ਇਹਦੇ, ਇਹਦੀ ਮਾਂ ਦੇ ਇਸ ਦੇ। ਤੇ ਇਹ ਕੱਟੀ ਵੀ ਐਵੇਂ ਨਹੀਂ ਹੈਗੀ ਕਿਤੇ, ਪੂਰੇ ਫੁੱਲ ਰਿਕਾਰਡ ਵਾਲੀ ਹੈ। ਕੋਈ ਨਹੀਂ, ਤੁਹਾਨੂੰ ਅਲੱਗ ਤੋਂ ਇੱਕ ਵੀਡੀਓ ਪਾ ਕੇ ਤੇ ਇਹਦਾ ਵੀ ਪੂਰੇ ਦਾ ਪੂਰਾ ਆਪਾਂ ਰਿਕਾਰਡ ਦੱਸ ਦਿਆਂਗੇ ਕੀ ਹੈਗਾ, ਪੂਰੇ ਰਿਕਾਰਡ ਵਾਲੀ, ਇਹਦੇ ਸੀਮਨ ਦੀ ਡਿਟੇਲ ਪੂਰੀ। ਤੇ ਜਿਹੜਾ ਵੀਰ, ਮੇਰੀ ਇੱਛਾ ਹੈਗੀ ਕਿਸੇ ਗਰੀਬ ਨੂੰ ਨਿਕਲੇ ਇਹ ਕੱਟੀ। ਇੱਕ ਢੰਗ ਤੁਹਾਨੂੰ ਹੋਰ ਦੱਸ ਦਿੰਦਾ, ਜਿੰਨੇ WhatsApp ਦੇ ਗਰੁੱਪ ਹੈਗੇ ਤੁਹਾਡੇ ਕੋਲ, ਗਰੁੱਪਾਂ ਦੇ ਵਿੱਚ ਸਿੱਟੀ ਆਓ ਤੇ ਸ਼ੇਅਰ ਕਰੀ ਆਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ। ਜਿੰਨੀ ਛੇਤੀ ਵੀਡੀਓ ਵਾਇਰਲ ਹੋਊਗੀ, ਜਿੰਨੇ ਲੋਕ ਕਮੈਂਟ ਲਾਈਕ ਕਰਨਗੇ ਤੇ ਉਨੀ ਛੇਤੀ ਕਮੈਂਟ ਆਈ ਜਾਣਗੇ ਤੇ ਉਨੀ ਛੇਤੀ ਇਹਦਾ ਪੜਾਕਾ ਪੈ ਜਾਣਾ ਫ੍ਰੀ ਵਾਲਾ। ਤੇ ਫਿਰ ਉਨੀ ਛੇਤੀ ਕੋਈ ਇਹਦਾ ਵਾਲੀ ਵਾਰਸ ਬਣ ਜੂਗਾ, ਜਿਹੜਾ ਵੀ ਜਿਹੜੇ ਕਿਸੇ ਭਰਾ ਦੀ ਕਿਸਮਤ 'ਚ ਹੋਏ। ਤੇ ਅਰਦਾਸ ਕਰਿਓ ਜੋ ਵੀ ਇਹ ਤੁਹਾਨੂੰ ਨਿਕਲੇ, ਤੇ ਮਨ ਨਹੀਂ ਹੌਲਾ ਕਰਨਾ, ਜੇ ਕਿਸੇ ਨੂੰ ਨਾ ਵੀ ਨਿਕਲੀ ਤੇ ਕੋਈ ਚੱਕਰ ਨਹੀਂ ਵੀ, ਪਰ ਤੁਸੀਂ ਆਪਦੇ ਵੱਲੋਂ ਪੂਰੀ ਵਾਹ ਲਾਉਣੀ ਆ ਇਹਨੂੰ ਕੱਟੀ ਨੂੰ ਹਾਸਲ ਕਰਨ ਲਈ। ਕਮੈਂਟ ਤੇ ਕਮੈਂਟ ਧੱਕੀ ਤੁਰਿਆ। ਡੇਲੀ ਵੇਖਣ ਲਈ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ ਜੋ, ਫੇਰ ਜਾ ਕੇ ਤੁਸੀਂ ਡੇਲੀ ਵੇਖ ਸਕੋਗੇ। ਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲੇ ਜੋ, ਮੈਂ ਦੁਬਾਰਾ ਫੇਰ ਤੁਹਾਨੂੰ ਕਹਿ ਤੇ ਕਮੈਂਟ ਸਾਰਾ ਕੁਝ। ਤੇ ਲੱਖ ਜਦੋਂ ਨੌ ਨੜਿਨਵੇਂ ਹਜ਼ਾਰ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਕਮੈਂਟ ਹੋ ਗਏ ਨਾ, ਤੇ ਉਦੋਂ ਬਾਅਦ ਲੱਖਵਾਂ ਜਿਹਦਾ ਹੋਇਆ ਤੇ ਉਹਦੀ ਆ ਇਹ ਕੱਟੀ। ਤੇ ਕੱਟੀ ਜਿਹੜਾ ਹੁਣ ਜਿਹੜਾ ਹੁਣ ਸ਼ਹਿਰ ਦੇ ਰਹਿਣ ਵਾਲਾ ਹੋਊਗਾ ਤੇ ਉਹਨੂੰ ਬਾਈ ਜੀ ਗਿਆਰਾਂ ਹਜ਼ਾਰ ਰੁਪਈਆ ਨਗਦ ਰਾਸ਼ੀ ਦੇ ਕੇ, ਗਿਆਰਾਂ ਹਜ਼ਾਰ ਰੁਪਈਆ ਨਗਦ ਦੇਵਾਂਗੇ ਇਹਦਾ ਕੱਟੀ ਦਾ। ਵੀ ਅਗਲੇ ਦੇ ਘਰੇ ਇਹ ਨਹੀਂ ਹੈਗਾ ਵੀ ਉਹਦੇ ਘਰੇ ਬੰਨ੍ਹਣ ਨੂੰ ਥਾਂ ਨਹੀਂ ਤੇ ਜਾਂ ਅਗਲਾ ਕਿਸੇ ਦਾ ਹੋਰ ਕਾਰੋਬਾਰ ਹੈਗਾ ਕਿਸੇ ਵੀ ਤਰ੍ਹਾਂ ਦਾ ਤੇ ਵੀ ਉਹ ਕੱਟੀ ਤੋਂ ਕਰਾਊਗਾ ਕੀ, ਹੈ ਨਾ। ਗਿਆਰਾਂ ਹਜ਼ਾਰ ਰੁਪਈਆ ਨਗਦ ਰਾਸ਼ੀ ਦੇਵਾਂਗੇ, ਨਾਲ ਖੜ੍ਹ ਕੇ ਬਕਾਇਦਾ ਵੀਡੀਓ ਬਣਾ ਕੇ ਬੰਦੇ ਦੀ ਪੂਰੇ ਆਪਣੇ ਚੈਨਲ 'ਤੇ ਉਹਦਾ ਫੇਸ ਵੀ ਵਾਇਰਲ ਕਰਾਂਗੇ ਵੀ ਆਹ ਬੰਦੇ ਨੂੰ ਨਿਕਲੀ ਹੈ ਜੀ।
ਤਰੀਕ ਨੋਟ ਕਰ ਲਓ, ਤਰੀਕ ਨੋਟ ਕਰ ਲਓ ਅੱਜ ਦੀ ਇੱਕ ਜਨਵਰੀ ਦੋ ਹਜ਼ਾਰ ਛੱਬੀ, ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਆ ਕੱਟੀ ਵੇਖੋ ਹੁਣ ਕਿਹਦੇ ਭਾਗਾਂ 'ਚ। ਤੇ ਜਦੋਂ ਕਮੈਂਟ ਆਉਣ ਲੱਗ ਪਏ ਹੋ ਸਕਦੇ ਤਾਂ ਪੰਜਾਂ ਮਿੰਟਾਂ 'ਚ ਹੀ ਚੱਕੀ ਜਾਵੇ, ਪੰਜਾਂ ਮਿੰਟਾਂ 'ਚ। ਤੇ ਜਿਹਦੀ ਕਿਸਮਤ 'ਚ ਹੋਈ ਹੋਈ ਭਾਗਾਂ ਵਾਲੀ ਤੇ ਉਹ ਲੈ ਜਾਊਗਾ। ਤੇ ਬਸ ਤੁਸੀਂ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਦੇ ਥੱਲੇ ਕਮੈਂਟ ਤੇ ਕਮੈਂਟ, ਕਮੈਂਟ ਤੇ ਕਮੈਂਟ ਧੱਕੀ ਤੁਰੇ ਆਓ, ਧੱਕੀ ਤੁਰੇ ਆਓ। ਇਹ ਪਤਾ ਨਹੀਂ ਕਿਹਦੀ ਕਿਸਮਤ 'ਚ ਨਿਕਲ ਆਉਣੀ ਹੈ ਇਹ। ਬਸ ਟਾਈਮ ਥੋੜ੍ਹਾ ਹੀ ਰਹਿ ਗਿਆ, ਪੰਜ ਪੰਜ ਸੌ ਰੁਪਈਆ ਲਾ ਕੇ ਲਾਟਰੀ ਪਾਉਣੇ ਆ ਤੇ ਹੱਥ ਨੂੰ ਮੂੰਹ ਆਈ ਤੋਰੀ ਵਾਂਗੂ ਲਮਕਾ ਕੇ ਘਰੇ ਆਏ ਨੇ ਤੇ ਬਣਦਾ ਕੁਛ ਵੀ ਨਹੀਂ ਗਾ ਵਿੱਚੋਂ, ਠੀਕ ਆ। ਇਹ ਜਮਾਂ ਫ੍ਰੀ 'ਚ ਆ, ਕਿਸੇ ਗਰੀਬ ਨੂੰ ਨਿਕਲੇ, ਬਾਹਲੀ ਵਧੀਆ ਗੱਲ ਆ। ਫ੍ਰੀ 'ਚ ਬੈਠੇ ਫੋਨ ਚਲਾਈ ਜਾਂਦੇ, ਇੱਥੇ ਤਾਂ ਕਰਨਾ ਹੀ ਕੋਈ ਨਹੀਂ। ਸਬਸਕ੍ਰਾਈਬ ਕਰਨਾ ਤੇ ਥੱਲੇ ਕਮੈਂਟ ਕਰਨਾ, ਤੇ ਕਮੈਂਟ ਕਰੀਓ, ਪੰਜ ਫੋਨ ਆ ਘਰੇ, ਪੰਜਾਂ ਤੋਂ ਕਰੀ ਜਾਓ, ਦੋਵਾਂ ਤੋਂ ਕਰੀ ਜਾਓ। ਵੀਡੀਓ ਨੂੰ ਵਾਰੀ-ਵਾਰੀ ਵੇਖੀ ਜਾਓ ਜੋ, ਸੇਵ ਕਰੀ ਰੱਖਿਓ ਜੋ, ਤੇ ਹੋ ਸਕਦਾ ਲੱਖਵਾਂ ਕਮੈਂਟ ਤੁਹਾਡਾ ਹੋਵੇ ਤੇ ਸੱਜਣੋ ਕੱਟੀ ਤੁਹਾਡੀ ਹੋਵੇ। ਧੰਨਵਾਦ।